ਭਾਰਤ ਵਿੱਚ ਇੱਕ ਪ੍ਰਸਿੱਧ ਟਰੈਵਲ ਵਲੌਗਰ ਨੂੰ ਦੇਸ਼ ਵਿਰੋਧੀ ਗਤੀਵਿਧੀਆਂ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋਤੀ ਮਲਹੋਤਰਾ, ਜੋ ਕਿ YouTube ਦੇ ਉੱਤੇ ਬਹੁਤ ਫੇਮਸ ਨੇ, ਟਰੈਵਲਰ ਦਾ ਜਿਹੜੇ ਬਲੌਗ ਬਣਾਉਂਦੇ ਨੇ, ਜਿਨ੍ਹਾਂ ਦੇ YouTube ਦੇ ਉੱਤੇ ਲੱਖਾਂ ਫੋਲੋਅਰਸ ਨੇ, ਉਹਨਾਂ ਨੂੰ ਜਿਹੜਾ ਦੇਸ਼ ਵਿਰੋਧੀ ਗਤੀਵਿਧੀਆਂ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਭਾਰਤ ਵਿੱਚ ਇੱਕ ਪ੍ਰਸਿੱਧ ਬਲੌਗਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਨਾਮ ਜੋਤੀ ਮਲਹੋਤਰਾ ਦੱਸਿਆ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਨਾਲ ਸਬੰਧਾਂ ਦੇ ਦੋਸ਼ਾਂ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਹ ਉਹ ਟਰੈਵਲ ਵਿਦ ਜੋ ਨਾਮ ਦਾ ਇੱਕ YouTube channel ਚਲਾਉਂਦੀ ਆ ਤੇ ਪਾਕਿਸਤਾਨ ਦੀ ਆਪਣੀ ਫੇਰੀ ਦੌਰਾਨ ਉਸਨੇ ਦੇਸ਼ ਦੀਆਂ ਖੁਫੀਆ ਏਜੰਸੀਆਂ I S I ਦੇ ਏਜੰਟਾਂ ਦੇ ਨਾਲ ਸੰਪਰਕ ਦੇ ਵਿੱਚ ਆਈ ਹੈ। ਤਾਂ ਇਸ ਮਾਮਲੇ 'ਚ ਹੁਣ ਤੱਕ ਛੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਹਰਿਆਣਾ ਅਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਹਨ। ਜਾਣਕਾਰੀ ਅਨੁਸਾਰ ਜੋਤੀ ਮਲਹੋਤਰਾ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪਾਕਿਸਤਾਨ ਦਾ ਦੌਰਾ ਕੀਤਾ ਸੀ। ਉਸ ਨੂੰ ਕਮਿਸ਼ਨ ਰਾਹੀਂ ਵੀਜ਼ਾ ਜਿਹੜਾ ਉਹ ਪ੍ਰਾਪਤ ਹੋਇਆ ਸੀ ਤੇ ਯਾਤਰਾ ਕੀਤੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੌਰਾਨ ਜੋਤੀ ਦੀ ਮੁਲਾਕਾਤ ਪਾਕਿਸਤਾਨ ਹਾਈ ਕਮਿਸ਼ਨ ਦੇ ਇੱਕ ਕਰਮਚਾਰੀ ਅਹਿਸਾਨ ਉਰਫ ਰਹੀਮ ਉਰਫ ਦਾਨਿਸ਼ ਨਾਲ ਹੋਈ ਸੀ, ਜਿਸ ਨਾਲ ਉਸ ਦਾ ਡੂੰਘਾ ਰਿਸ਼ਤਾ ਬਣ ਗਿਆ। ਦਾਨਿਸ਼ ਰਾਹੀਂ ਜੋਤੀ ਦੀ ਜਾਣ ਪਹਿਚਾਣ ਪਾਕਿਸਤਾਨੀ ਖੁਫੀਆ ਏਜੰਸੀਆਂ ਦੇ ਹੋਰ ਏਜੰਟਾਂ ਦੇ ਨਾਲ ਹੋਈ, ਜਿਨ੍ਹਾਂ ਵਿੱਚ ਅਲੀ ਅਹਿਸਾਨ ਅਤੇ ਸ਼ਰੀਕ ਉਰਫ ਰਾਣਾ ਸ਼ਹਿਬਾਜ਼, ਜਿਨ੍ਹਾਂ ਦਾ ਨਾਮ ਉਸਦੇ ਆਪਣੇ ਫੋਨ ਦੇ ਵਿੱਚ ਜੱਟ ਰੰਧਾਵਾ ਵਜੋਂ ਸੇਵ ਕੀਤਾ ਗਿਆ ਸੀ, ਉਹ ਸ਼ਾਮਲ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋਤੀ WhatsApp, Telegram ਅਤੇ Snapchat ਵਰਗੇ ਐਨਕ੍ਰਿਪਟਡ ਪਲੇਟਫਾਰਮਾਂ ਰਾਹੀਂ ਜਿਹੜਾ ਕਿ ਇਹਨਾਂ ਏਜੰਟਾਂ ਦੇ ਸੰਪਰਕ ਦੇ ਵਿੱਚ ਆਈ। ਉਹ ਸੋਸ਼ਲ ਮੀਡੀਆ ਤੇ ਨਾ ਸਿਰਫ ਪਾਕਿਸਤਾਨ ਦੇ ਹੱਕ ਵਿੱਚ ਸਕਾਰਾਤਮਕ ਆਕਾਸ਼ ਪੇਸ਼ ਕਰ ਰਹੀ ਹੈ, ਸਗੋਂ ਸੰਵੇਦਨਸ਼ੀਲ ਜਾਣਕਾਰੀ ਵੀ ਸਾਂਝੀ ਕਰ ਰਹੀ ਸੀ। ਤਾਂ ਜੋਤੀ ਉਹਨਾਂ ਛੇ ਲੋਕਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਖੁਫੀਆ ਏਜੰਸੀਆਂ ਤੋਂ ਮਿਲੀ ਜਾਣਕਾਰੀ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਪਾਕਿਸਤਾਨ ਖੁਫੀਆ ਅਧਿਕਾਰੀਆਂ ਨੂੰ ਮਹੱਤਵਪੂਰਨ ਜਾਣਕਾਰੀ ਜਿਹੜੀ ਦਿੱਤੀ ਗਈ ਸੀ। ਜੋਤੀ ਨੂੰ ਦਾਨਿਸ਼ ਅਤੇ ਉਸਦੇ ਸਾਥੀ ਅਲੀ ਅਹਿਸਾਨ ਰਾਹੀਂ ਪਾਕਿਸਤਾਨ ਖੁਫੀਆ ਅਧਿਕਾਰੀਆਂ ਨਾਲ ਮਿਲਾਇਆ ਗਿਆ ਸੀ, ਜਿਨ੍ਹਾਂ ਨੇ ਪਾਕਿਸਤਾਨ ਦੇ ਵਿੱਚ ਉਸ ਦੀ ਯਾਤਰਾ ਅਤੇ ਠਹਿਰਨ ਦਾ ਪ੍ਰਬੰਧ ਹੈ ਜਿਹੜਾ ਉਹ ਸਾਰਾ ਕੀਤਾ ਸੀ। ਤਾਂ ਉਸਨੇ ਇੱਕ ਪਾਕਿਸਤਾਨੀ ਖੁਫੀਆ ਅਧਿਕਾਰੀ ਨਾਲ ਨੇੜਲੇ ਸੰਬੰਧ ਬਣਾਉਣ ਅਤੇ ਨਾਲ ਹੀ ਉਹਨਾਂ ਦੇ ਵਿੱਚ ਕਿਹੜੇ ਕਿ ਇੰਡੋਨੇਸ਼ੀਆ ਦੇ ਬਾਲੀ ਦੇ ਵਿੱਚ ਉਹ ਗਈ ਸੀ। ਤਾਂ ਇਹ ਦੋਸ਼ ਹੈ ਕਿ ਜੋਤੀ ਨੇ ਭਾਰਤੀ ਥਾਵਾਂ ਨਾਲ ਸੰਬੰਧਿਤ ਸੰਵੇਦਨਸ਼ੀਲ ਜਾਣਕਾਰੀ ਸਾਂਝੀ ਕੀਤੀ ਸੀ ਅਤੇ ਦਿੱਲੀ ਦੇ ਵਿੱਚ ਉਹ ਆਪਣੇ ਠਹਿਰਾਅ ਦੌਰਾਨ ਪੀ ਐਚ ਸੀ ਹੈਂਡਲਰ ਦਾਨਿਸ਼ ਦੇ ਸੰਪਰਕ ਦੇ ਵਿੱਚ ਆਈ ਸੀ। ਤਾਂ ਇਸ ਮਾਮਲੇ ਵਿੱਚ ਲਿਖਿਤ ਇਨਕਲਾਬੀਆ ਬਿਆਨ ਜਿਹੜਾ ਕਿ ਦਰਜ ਕੀਤਾ ਗਿਆ ਤੇ ਮਾਮਲੇ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਹੋਰ ਗ੍ਰਿਫਤਾਰੀ ਹੋਈ ਹੈ। ਭਾਰਤ ਵਿਰੋਧੀ ਗਤੀਵਿਧੀਆਂ ਜਿਹੜੀਆਂ ਪਾਕਿਸਤਾਨ ਦੇ ਇਹ ਆਈਐਸਆਈ ਏਜੰਸੀਆਂ ਦੇ ਨਾਲ ਸੰਪਰਕ ਦੇ ਵਿੱਚ ਆਈ ਯੂਟਿਊਬਰ, ਜੋ ਕਿ ਬਹੁਤ ਪ੍ਰਸਿੱਧ ਹੈ, ਜਿਸ ਦੇ YouTube ਦੇ ਉੱਤੇ ਲੱਖਾਂ ਫਾਲੋਅਰਸ ਨੇ, ਜੋਤੀ ਮਲਹੋਤਰਾ ਨਾਮ ਉਹਦਾ ਦੱਸਿਆ ਜਾ ਰਿਹਾ ਹੈ, ਜਿਸ ਦੀ ਗ੍ਰਿਫਤਾਰੀ ਹੋਈ ਹੈ। ਦੇਸ਼ ਵਿਰੋਧੀ ਗਤੀਵਿਧੀਆਂ ਦੇ ਜਿਹੜੀ ਕਿ ਜਾਣਕਾਰੀ ਆ ਪਾਕਿਸਤਾਨ ਨੂੰ ਦਿੰਦੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਉਸਨੇ ਆਪਣੇ YouTube ਦੇ ਉੱਤੇ ਆਪਣਾ ਪਾਕਿਸਤਾਨ ਦਾ ਇੱਕ ਦੌਰਾ ਜਿਹੜਾ ਉਹ ਵੀ ਸਾਂਝਾ ਕੀਤਾ। YouTube ਦੇ ਉੱਤੇ ਬਲੌਗ ਬਣਾਉਂਦੀ ਸੀ, ਲੱਖਾਂ ਫਾਲੋਅਰ ਸੀ, ਲੱਖਾਂ ਚਾਹਣ ਵਾਲੇ ਸੀ। ਜੋਤੀ ਮਲਹੋਤਰਾ ਜਿਸ ਦਾ ਨਾਮ ਦੱਸਿਆ ਜਾ ਰਿਹਾ, ਉਸ ਨੂੰ ਵੀ ਗ੍ਰਿਫਤਾਰ ਹੈ ਜਿਹੜਾ ਉਹ ਹੁਣ ਕੀਤਾ ਗਿਆ।